ਲਓ ਜੀ ਬਾਈ, ਮਿੱਠਾ ਮੂੰਹ ਕਰਕੇ ਅੰਕਲ ਕਹਿੰਦਾ ਕੰਮ ਲਾਉਣਾ ਹੈ।
ਸਤਿ ਸ਼੍ਰੀ ਅਕਾਲ ਜੀ। ਲਓ ਜੀ।
ਬਾਈ, ਇਹ ਤਾਂ ਅੰਕਲ ਮੰਨਣ ਵਾਲੀ ਗੱਲ ਹੈ ਫਿਰ।
पहले प्रणाम करो।
ਹਾਂ, ਲੈ ਵੀ ਆ ਵੀ ਲਖਵਿੰਦਰ।
33628, ਹਾਂ, ਪੂਰਾ ਮਾਲ ਹੈ ਭਾਈ। ਇਹ ਵੀ ਬੰਦੇ ਮਿਲਦੇ ਨਹੀਂ ਹੈਗੇ, ਰੱਬ ਦੀ ਕਿਰਪਾ ਕੇ ਮਿਲੇ ਆ। ਉਹ ਵੀ ਗੱਡੀ 'ਚ ਬਾਈ, ਐਂ ਕਰੋ, ਗੱਡੀ ਆਉਂਦੀ ਕਿਸੇ ਨੂੰ ਚਲਾਉਣੀ?
ਉਹ ਆਹ ਬੰਦਾ, ਇਹ ਬੰਦਾ ਤਾਂ ਇਹਦਾ ਖਾ ਲਿਆ ਤੁਸੀਂ, ਇਹ ਕਿੱਥੇ ਦਾ
हाँ जी,
ਗੱਡੀ ਆਉਂਦੀ ਚਲਾਉਣੀ?
ਉਰੀ ਦਾ ਤਾਂ ਇਹ
हाँ हाँ,
ਨਾਲੇ ਲੈ ਜੇ ਕਰੋ ਗੱਡੀ, ਨਾਲੇ ਲਿਆਏ ਕਰੋ।
ਪਾਰ ਦਾ ਹੀ ਹੈ ਤੂੰ। ਹਾਂ
ऐसे है जी।
पहली बार आए किए हैं, हम पहली बार आए हैं कि हमको तो है।
ये तो नवे मिठाई लाए हैं और मेरा दो चार 10 बंदा होगा वहाँ पर, वो कहेगा आज मत्था टेका मैं भी क्या
ਹਾਂ
ਭਾਈ, ਇਹ ਪਤਾ ਕਿਆ ਕਹਿੰਦੇ ਅੰਕਲ?
वो उसका लिए।
ਕਹਿੰਦੇ ਖੇਤ ਮਾ ਡੱਬਾ ਅਲੱਗ ਚਾਹੀਦਾ ਇਹ।
हाँ,
ਉਹ ਕੋਈ ਗੱਲ ਨਹੀਂ ਯਾਰ, ਫਿਕਰ ਨਾ ਕਰਨ ਬਸ, ਹੋਰ ਦੱਸ।
ਠੀਕ ਹੈ।
ਹਾਂ, ਲਖਵਿੰਦਰ ਉੱਥੇ ਵੀ ਆ ਜੂ।
ਹਾਂ, ਲੱਡੂ ਆ ਚਾਹੀਦੇ ਕਿ ਰਸਗੁੱਲੇ ਚਾਹੀਦੇ?
ਹਾਂ, ਹੋਰ ਦੱਸ, ਜਿਹੜਾ ਤਾਂ ਮਰਜ਼ੀ ਕਹਿਣ।
ਲੈ ਬਾਈ, ਸ਼ੁਕਰੀਆ ਬਾਈ।
ਨਹੀਂ, ਮੈਂ ਖਾ ਲੈ, ਮੈਨੇ ਮਿੱਠਾ ਖਰਾਬ ਕਰਦਾ। ਉਹ ਮੈਂ ਉਹ ਬੱਲੇ, ਉਹ ਮੰਨ ਵੀ, ਉਹ ਮੈਂ ਤਾਂ ਹੀ ਨਹੀਂ ਲਿਆਂਦਾ, ਡੱਬਾ ਪਿਆ ਅੰਦਰ, ਮੈਂ ਖਰਾਬ ਕਰ ਦਿੰਦਾ ਮਿੱਠਾ। ਹਾਂ, ਕੋਈ ਗੱਲ ਨਹੀਂ, ਖਾਓ ਤੁਸੀਂ, ਸ਼ਗਨ ਕਰੋ ਕਿਆ।
ਅੰਕਲ, ਬੰਨ ਬੰਨ ਟੁੱਟ ਗਿਆ ਜਿਹੜੇ ਹਿਸਾਬ ਨਾਲ ਪਨੀਰੀ ਭਰੀ ਹੈ ਤਾਂ।
ਉਹ ਇਹ ਤਾਂ ਧਰਤੀ ਖਾ ਗਈ ਪਾਣੀ, ਪੋਲੀ ਬਹੁਤ ਆ ਪਨੀਰੀ।
ਹੂੰ
ਮੈਂ ਦੋ ਗੁੱਟੀਆਂ ਪੱਟੀਆਂ ਆਏ ਆਉਂਦੀ ਆ, ਬਹੁਤ ਪੋਲੀ ਆ। ਹੁਣ ਜੇ ਤਾਂ ਚਾਹ ਬਣਾਉਣੀ ਹੈ ਤਾਂ ਜੇ ਮਿੱਠਾ ਪਾਣੀ ਬਣਾਉਣਾ ਸਰਬਤ ਪਾ ਕੇ,
ਬਾਕੀ ਬਾਈ ਪਨੀਰੀ ਵੀ
पानी पी लेंगे, पानी पिएंगे।
ਹੈਂ, ਸਰਬਤ ਵਾਲਾ ਬਰਫ਼ ਪਾ ਦਈਏ ਵਿੱਚ।
ਠੰਡਾ ਪਾਣੀ
ਹਾਂ, ਡਲੀਆਂ ਵਾਲੀ ਦੱਸ ਦਿਓ ਜ਼ਿਆਦਾ। ਹਾਂ
ਹੋ ਗਈ 23 ਕੁ ਦਿਨ ਦੀ ਅੰਕਲ, 22 23 ਦਿਨ ਦੀ,
ਹਾਂਜੀ, ਬਾਕੀ
22 23 ਦਿਨ ਦੀ ਹੋ ਗਈ ਬਾਈ। ਫੇਰ ਵੀ ਵਿੱਚ ਬਰੀਕ ਬਰੀਕ ਜਿਹਾ ਕੱਖ ਹੋ ਗਿਆ ਦਾ ਕਿਤੇ ਕਿਤੇ।
ਹਾਂ, ਹੁਣ ਦੇਖ, ਹੁਣ ਲੰਬਾ ਨਹੀਂ ਰੱਖਣਾ ਕੰਮ। ਚਾਰ
आओ पिछले साल वाला।
ਆਹ ਨਾ ਸਪਰੇਅ ਨਹੀਂ ਤੀ ਕਰੀ ਅੰਕਲ?
ਨਾ ਨਾ, ਉਹ ਦੇ ਤਾਂ ਉਹਨੂੰ ਪੁੱਛ ਲੈ ਜੇ ਲੰਬੜ ਹੋਈ
ना ना, वो रहा।
ਉਹ ਬਾਈ, ਸਪਰੇਅ ਨਹੀਂ ਕਰੀ ਹੈਗੀ?
ਕਿਆ
ਉਹ ਕੱਖ ਕਾਹਦੇ ਹੋ ਗਿਆ?
ਕਰੀ ਤੀ, ਚਲ ਕੁਦਰਤੀ ਇੱਕ ਇੱਕ ਦੋ ਡੱਕਈਆਂ ਤਾਂ ਫੜ ਲੈਣੇ ਇਹਨਾਂ ਨੇ।
ਕਿੰਨੇ ਦਿਨ ਦੇ ਹੋ ਗਏ?
ਪਨੀਰੀ ਇੰਨੀ ਇਹ ਹੋ ਗਈ ਜੀ ਅੱਜ
ਹੋ ਗਈ 22 ਦਿਨ ਦੀ,
17 18 19 20, 4 ਦਿਨ ਹੋ ਗਏ,
20, 31, ਹਾਂ, 14 ਦਿਨ ਹੋ ਗਏ। 14 ਦਾ 24 ਦਿਨ ਦੀ ਹੋ ਗਈ, 25,
14 ਦਿਨ ਦੀ। ਹਾਂ, 22 24 ਦਿਨ ਦੀ ਹੋ ਗਈ ਬਸ। ਇਹ 17 ਨੂੰ ਖਾਣੀ ਭਿਆਈ ਤੀ, 19 ਨੂੰ ਬੀਜੀ ਤੀ।
24 25, 25 ਦਿਨ ਦੀ।
ਨਰਮੇ ਪਨੀਰੀ ਆਹ ਇੰਨੀ ਪੋਲੀ ਆਮਨੇ ਆ, ਦੋ ਗੁੱਟੀ ਪੱਟੀ ਆਇਓ ਆਉਂਦਾ। ਲੈ ਦੇਖੀ, ਤੈਨੂੰ ਦਿਖਾਵਾਂ, ਲੈ।
ਨੰਬਰਦਾਰ ਕਰੀ ਚੈੱਕ ਵੀ ਪੋਲੀ ਹੈ।
ਮੈਂ ਕਿਹਾ ਲਾ ਲੰਬੜਦਾਰ ਕਿਆ ਕਰੂਗਾ ਇਹ? ਲੈ ਐ ਆਉਂਦੇ, ਲੈ ਲੈ ਲੰਬੜਦਾਰ ਦੇਖਾ।
हम देखे हैं पटके।
ਹਾਂ, ਬਾ ਪੱਟ ਕੇ ਦੇਖ ਕੇ ਗਏ ਭਾਈ ਤਾਂ ਪਰ ਗੁੱਛੀਓ ਗੁੱਛੀ ਬੰਦ, ਗੁੱਛੀਓ ਗੁੱਛੀ।
ਤੁਸੀਂ ਇਹ ਆ ਲਿਓ ਉਰੇ ਇੱਕ ਵਾਰ।
ਹਾਂ,
ਨੰਬਰਦਾਰ 2 ਕਿੱਲੇ ਦੀ ਪੜ ਦੂਗੇ ਹੁਣ ਤੇ?
ਪੜ ਦੇਣੀ ਨਾ ਸਾਰੇ ਕਿਆਰੀ ਪੜ ਦੇਣੀ, ਦੋ ਚਾਰ ਕੇ ਨਵੇੜ ਦੇਣਾ ਕੰਮ ਹਫ਼ਤਾ।
ਨਹੀਂ, ਇੱਕ ਦਿਨ ਮੈਂ ਤਾਂ 2 ਕਿੱਲੇ।
ਪਾਣੀ ਹੁਣੇ ਕਰਾ ਲਿਆ ਮੈਂ ਘੜੀ ਅੱਟ ਕੇ।
जाइएगा 10 मिनट 15 मिनट में।
ਹਾਂ, 10 15 ਮਿੰਟ ਤੇ ਲਿਆਉਣਾ, ਬਰਫ਼ ਪਾ ਕੇ ਨਾ ਵਿੱਚ ਇੱਕ ਬਾਲਟੀ ਲਿਆਉਣਾ ਪਾਣੀ ਦੀ।
ज्यादा पानी पर
ਕੋਈ ਨਹੀਂ, ਕੋਈ ਤਾਂ ਹੋ
ਨਹੀਂ, ਉਹ ਕਿਹੜੀ ਤਾਂ ਨਹੀਂ,
ना है तो बोल रही है।
ਪੋਲਾ ਹੈ ਪਨੀਰੀ ਜਮਾਂ ਹੀ ਕੱਚੀ ਪਨੀਰੀ ਅੱਛਾ।
ਕੱਚੀ ਪਨੀਰੀ ਹੈ।
ਜੱਗਾ ਬਾਈ ਕੱਦੂ ਕਰਦਾ ਏ। ਅੰਕਲ ਨਿਬੜ ਗਿਆ ਕੱਦੂ ਆ ਕਿ ਰਹਿ ਗਿਆ ਹਲੇ?
ਚੱਲਦਾ ਹੈ ਕੰਮ ਅਜੇ। ਇਹ ਭਈ ਇਹ ਮੇਰੀ ਜੀਰੀ ਲਾ ਕੇ ਗਏ ਤੇ।
ਬਾਈ ਓਏ, ਜਿੰਨੇ ਮਰਜ਼ੀ ਰੋੜੇ ਚੱਕ ਲਓ, ਤੁਹਾਡੇ ਹੀ ਐ। ਸਰਦਾਰ ਹੈਗਾ ਬਾਹਰ ਬਾਹਰ ਕੱਢਣੇ ਨੂੰ ਬਾਹਰ।
ਕੋਈ ਗੱਲ ਨਹੀਂ, ਲੋੜ ਹੀ ਨਹੀਂ ਸਮਾਂ ਤੇ ਠੰਡੇ ਪਾਣੀ 'ਚ ਬੈਠ ਕੇ ਪੱਟੇ ਬਹੁਤ ਹੁੰਦੀ ਹੈ। ਕੱਬੀ ਇੱਕ 321 ਕਿਹੜੀ ਆ CR?
PR 131।
ਹਾਂ।
ਅੰਕਲ ਮਿੱਟੀ ਜੜ ਹੈ ਨਹੀਂ ਉਹ।
ਹੈਂ?
ਜੜ ਪੱਟੇ ਦਿੱਤੀ।
ਯਾਰ ਹੈਗੀ।
ਹਾਂ ਵੀ ਠੀਕ ਆ, ਨਾਰਮਲ ਹੈ।
ਆ ਲੈ ਹੈ ਠੀਕ ਆ, ਫੇ ਨਿਆਣੀ ਆ ਪਨੀਰੀ ਬਹੁਤ। ਪਨੀਰੀ ਨਿਆਣੀ ਆ।
ਨਿਆਣੀ ਉਹ ਕਾਮਯਾਬ ਆ, ਜੇ ਵੱਢ ਕੇ ਲਾਈਏ ਫਿਰ ਘੱਟ ਕਾਮਯਾਬ ਆ।
ਉਹਦਾ ਝਾੜ ਦਾ ਨਹੀਂ ਫਰਕ ਪੈਂਦਾ।
ਹਾਂ, ਪਾਣੀ ਪਤਾ ਕਿਆ ਹੋਇਆ, ਮੀਂਹ ਪੈ ਗਿਆ ਰਾਤ ਯਾਰ ਉਰੇ।
ਉਹ ਮੈਂ ਨਿਆਣਿਆਂ ਨੂੰ ਚਲੇ ਗਿਆ ਲੈਣ, ਇੱਧਰ ਨਿਆਣੇ ਆਏ ਤੇ ਅੱਜ ਨਾਨਕਿਆਂ ਨੂੰ ਗਏ ਹੋਏ ਤੇ।
ਪਾਣੀ ਫੂਕ। ਅੰਕਲ ਕਰਮ ਵਾਲਾ ਬਾਈ, ਤੈਨੂੰ ਲੇਬਰ ਮਿਲ ਗਈ, ਨਹੀਂ ਮਿਲਦੀ ਨਹੀਂ ਹੈਗੀ।
ਉਹ ਬੰਦ ਲੇਬਰ ਦੀ ਤਾਂ ਆਏ ਆ ਮੰਥੇ ਗੱਲ, ਇਹ ਬੰਦੇ ਪੁਰਾਣੇ ਆ ਵਿਚਾਰੇ।
ਹਾਂ, ਅੱਛਾ
ਹਾਂ, ਰਾਜੂ ਬਾਈ ਨੇ ਦਵਾਤੇ।
ਅੱਛਾ।
ਹਾਂ,
ਉਹ ਲੰਬੜ ਗਿਆ ਕਹਿੰਦਾ
ਲੱਭੜ ਕਿੱਥੇ ਆ ਲਖਵਿੰਦਰ? ਆ ਕਿਹੜਾ ਲਖਵਿੰਦਰ?
ਬਾਈ ਹੁਣ ਆਏ ਦੱਸ ਵੀ ਜਦ ਮੱਥਾ ਟੇਕਣਾ ਹੈ, ਕਿਆ ਖਾਣਾ ਹੈ,
ਲਾਲ ਵਾਲਾ। ਹੁਣ ਮੱਥਾ ਟੇਕਣਾ, ਦੱਸ ਕਿਆ ਖਾਣਾ ਹੈ? ਹੋਰ ਦੱਸ ਤੂੰ। ਉਰੇ ਤਾਂ ਟੇਕ ਲਿਆ ਆਪਾਂ ਗੁਲਾਬ ਜਾਮਣਾ ਨਾਲ, ਉੱਥੇ ਦੱਸ ਕਾਹਦੇ ਨਾਲ ਟੇਕਣਾ, ਠੀਕ ਨੀ? ਹਾਂ, ਉਹੀ ਹਾਜ਼ਰ ਹੋ ਜਾਣੀ।
ਉਹ ਚੀਜ਼ ਹਾਜ਼ਰ ਹੋ ਜਾਣੀ। ਲਓ ਜੀ ਬਾਈ, 10 ਵਜੇ ਲੇਬਰ ਆਈ ਹੈ, ਦਿਨ ਚ 10 ਵਜੇ ਅਸੀਂ ਸਾਂਭ ਲਈ। ਉਹੀ ਕੰਮ ਹੋਇਆ ਰਾਤ ਇਹ 10 ਵਜੇ ਹੈ।
ਰਾਤ 10 ਵਜੇ ਆਏ ਆ, ਜਦੇ ਮੋਟਰਸਾਈਕਲ ਉੱਥੇ ਖੜੇ ਤੇ ਜੀ।
ਹਾਂ, ਅੱਛਾ,
ਹਾਂ, ਪਹਿਲੇ ਹੀ ਫੋਨ ਆ ਗਿਆ ਵੀ ਬੰਦੇ ਆ ਤੋਂ ਮਰੇ ਉੱਥੇ ਰੋਪੜ ਆ ਗਏ, ਆ ਜਾਓ।
ਬਸ ਠੀਕ ਹੈ, ਸਾਂਭ ਲਏ।
ਹਾਂ, ਸਹੀ ਗੱਲ ਹੈ।
ਚਲੋ ਠੀਕ ਹੈ ਅੰਕਲ, ਹੁਣ ਇੱਕ ਮੀਂਹ ਪਵਾ ਦੇ ਛੋਟਾ ਜਿਹਾ, ਫੇਰ ਕੰਮ ਲੋਟ ਆਏ ਨੇ ਸਾਰੇ।
ਮੀਂਹ ਪੈ ਜਾਣਾ। ਗਰਮੀ ਬਹੁਤ ਆ।
ਨਾ ਭਾਈ ਚੱਲਦਾ ਕੰਮ ਮਾਰੋ ਮਾਰ।
ਉਹ ਤੇਰਾ ਆਸਰਾ ਰਹਿੰਦਾ ਆਲੇ ਦੁਆਲੇ ਟਰੈਕਟਰ ਜਾਣ ਨੂੰ, ਮੇਥੇ ਤਾਂ ਇੰਨਾ ਹੁੰਦਾ ਨਹੀਂ ਹੈਗਾ।
ਹਾਂ,
ਆ ਜੱਗੇ ਨੂੰ ਹੀ ਫੋਨ ਕਰਤਾ ਖਣੀ ਕਿਸੇ ਨੇ, ਕਹਿੰਦਾ ਵੀ ਤੇਰੇ ਭਾਪੇ ਨੇ ਸਾਰਾ ਕੁਝ ਭਰਤਾ ਉੱਥੇ। ਜੱਗਾ ਘਰਾਂ ਫੋਨ ਪਾਇਆ ਵੀ ਕਹਿੰਦਾ ਵੀ ਪਾਪੇ ਮੋਟਰ ਨੂੰ ਕਿਆ ਹੋ ਗਿਆ ਵੀ ਬੰਦ ਕਰ ਦੇ।
ਪਨੀਰੀ
ਮੈਂ ਕਿਹਾ ਪਾਣੀ ਤਾਂ ਹੋਵੇ ਮਾੜਾ ਜਿਹਾ।
ਤੇ ਜਨਰੇਟਰ ਲਾਇਆ ਪਤਾ।
ਨਾ ਉਧਰ ਬਿਜਲੀ ਲਾਈਟ ਆਈ ਹੋਈ ਪੂਰੀ।
ਅੱਛਾ ਠੀਕ ਆ, ਉਹ ਪਾਈਪ ਲਾ ਕੇ ਭਰਤਾ।
ਬਸ ਹੁਣ ਇਹ ਦੇਖ ਲੈ ਵੀ ਕਿੰਨਾ ਟਾਈਮ ਹੋਇਆ ਮੈਨੂੰ ਹੁਣ
11 ਵੱਜ ਗਏ।
11 ਵੱਜ ਕੇ ਰਾਤ ਨੂੰ 8 ਵਜੇ ਭੇਜਣਾ, ਆਹ ਪਟਾ ਦੇਣੀ ਕਿਆਰੀ ਬਸ।
ਠੀਕ ਹੈ,
ਹਾਂ, ਕਿਆਰੀਆਂ ਸਾਫ਼ ਕਰ ਦੇਣੀ। ਘੜੀ ਘੜੀ ਆਉਣ ਨਾਲੋਂ ਇਹਨਾਂ ਨੂੰ ਵੀ ਔਖਾ, ਬਸ ਲੱਦ ਕੇ ਟਰਾਲੀ ਖੇਤ ਦੇ ਵਿੱਚ।
ਹੁਣ ਕੱਲ੍ਹ ਨੂੰ ਲੱਗੂਗਾ।
ਹਾਂ, 2 ਦਿਨ ਚਲਾ ਦੇਣੀ ਸਾਡੇ ਨੇ ਅਜੇ।
ਲਓ ਜੀ ਬਾਈ, ਜੀਰਿਆਂ ਨੂੰ ਪਾਣੀ ਛੱਡਤਾ। ਪਤਾ ਨਹੀਂ ਇੰਨੀ ਗਰਮੀ 'ਚ ਕਿਆ ਕਰੋਗੇ
ਸਤਿ ਸ਼੍ਰੀ ਅਕਾਲ ਜੀ। ਅਮਨੇ ਬਹੁਤ ਗਰਮੀ ਬਾਈ।
ਬੰਦਾ, ਕਿਆ ਕਰੂਗਾ?
ਹਾਂ, ਜਿੰਨੀ ਗਰਮੀ ਕਹਦੇ ਉਨੀ ਹੋ। ਹੁਣ ਜੇ ਹੁਣ ਦੇਖ,
ਪਰ ਲੇਬਰ ਪਰ ਵੀ ਤਰਸ ਆਉਂਦਾ।
ਹਾਂ, ਲੇਬਰ ਵੀ ਕਿਆ ਕਰੂ। ਹਾਂ ਬਾਈ, ਇਹਨੂੰ ਸਾਰਿਆਂ ਨੂੰ ਭਾਈ ਦੇਖ ਕੇ ਦਵਾਈ ਦੂਈ ਪਾਇਓ, ਕਿਤੇ ਭਈਆਂ ਤੇ ਪਹਿਲਾਂ ਪਾਈ ਜਾਂਦੇ, ਠੀਕ ਨਹੀਂ ਗੱਲ?
ਤਾਂ ਵਿੱਚੇ ਪਏ ਰਹਿਣ।
ਹਾਂ, ਬੱਚੇ ਪਏ ਰਹਿ ਜਾਣੇ। ਹੁਣ ਤਾਂ ਬੰਦਾ ਉਦਾਂ ਹੀ ਵਿੱਚ ਪਿਆ ਰਹਿ ਜਾਊਗਾ।
ਪ੍ਰਧਾਨ ਹੁਣ ਤਾਂ ਜੇ ਆਪਾਂ ਕਹੀਏ 2 ਕਿੱਲਿਆਂ ਪਰ ਤੇ ਨੰਗੇ ਪੈਰੀ ਤੁਰ ਕੇ ਨਹੀਂ ਆ ਸਕਦਾ ਬੰਦਾ।
ਮੈਂ ਭੱਜ ਕੇ ਪਾਣੀ 'ਚ ਵੜਿਆ, ਤੈਨੂੰ ਮੈਂ ਕਹਿੰਦਾ ਵੀ ਠੰਡੇ ਦੀ ਬੋਤਲ ਦਊਂਗਾ, ਉਹ ਉੱਥੇ ਤੇ ਇਹਨੂੰ ਕੱਢ ਨਿਕਲ ਕੇ ਦਿਖਾ ਦੇ ਬਗੈਰ ਚੱਪਲਾਂ ਤੋਂ।
ਨਾ ਬਾਈ ਨਾ।
ਮੈਂ ਲਿਫਾਫਾ ਲਾਇਆ ਵਾ ਮੈਨੇ ਉਹਦੇ ਨਾਲ ਨਾਲ, ਤੇ ਮੈਂ ਗੰਨੇ ਦੇ ਵਿੱਚ ਉਤਰਿਆ,
ਹੂੰ ਹੂੰ ਉਹ ਲਾਗ ਪਰ। ਹਾਂ
ਮੈਂ ਗੰਨੇ ਦੇ ਵਿੱਚ ਉਤਰਿਆ ਦੋ ਜਗ੍ਹਾ।
ਹਾਂ ਹਾਂ, ਲਿਫਾਫਾ ਭਖਦਾ ਪੂਰਾ।
ਹਾਂ, ਮੈਂ ਕਹਿੰਦਾ ਵੀ ਭਖਦਾ
ਪਰ ਨਾ ਇੰਨੀ ਗਰਮੀ 'ਚ ਇਹ ਡੱਕੇ ਲੱਗ ਗਏ, ਮਰੂਗੇ ਵੀ?
ਹਾਂ, ਮੇਰੇ ਫਰਕ ਤਾਂ ਪੈਣਾ ਹੀ ਆ ਬਾਈ।
ਵੀ 5% ਡੱਕੇ ਤਾਂ ਮਰੂਗੇ।
ਹਾਂ, ਮਰ ਜਾਣੇ, ਲਾਏ ਬਿਨਾਂ ਸਰਦਾ ਵੀ ਨਹੀਂ।
ਲੜਦਾ ਵੀ ਨਹੀਂ। ਹੁਣ ਚੱਲ ਆਪਣੇ ਦਾ ਪ੍ਰਧਾਨ ਘੱਟ ਹੈ, ਜਿਹਦੇ ਮੋਟਾ ਕੰਮ ਆ ਉਹਨੂੰ ਤਾਂ ਚਾਲ ਬਣਾਉਣੀ ਪੈਣੀ ਹੈ।
ਬਾਈ ਬਹੁਤ ਔਖਾ ਉਹਦਾ ਤਾਂ ਬਾਈ।
ਕਿ ਨਹੀਂ?
ਹਾਂ, ਚਲੋ ਤਾਂ ਲੱਗੀ ਜਾਣੇ, ਲੇਬਰ ਤਾਂ ਦੇਖ ਲਾ ਮੈंने ਕਿਆ ਬਣੂ।
ਲੇਬਰ ਦਾ ਬਹੁਤ ਹੈ। ਵੈਸੇ ਬਾਈ ਲੇਬਰਾਂ ਮਿਲਦੀਆਂ ਵੀ ਨਹੀਂ ਹੈਗੀਆਂ। ਜਿਹਦੇ ਕੋ ਹੈਗੇ ਆ, ਕਿਸੇ ਕੋ ਚਾਰ ਬੰਦੇ, ਕਿਸੇ ਕੋ ਪੰਜ ਆ, ਮੋਟੀ ਲੇਬਰ ਨਹੀਂ ਹਲੇ ਦਿਖੀ ਹੈਗੀ।
ਹਾਂ,
ਆਏ ਨਹੀਂ ਬੰਦੇ।
ਬੰਦੇ ਆਈ ਜਾਣੇ ਬਸ, 10 ਤਰੀਕ ਦੇ ਬਾਅਦ ਸਟਾਰਟ ਹੋ ਜਾਂਦੇ ਤੇ ਆਉਣੇ ਆਈ ਜਾਣੇ ਹੁਣ ਸਾਰੇ।
ਕੁਛ ਕੁ ਬਾਈ ਜਿਹੜੇ ਲੇਬਰ ਵਾਲੇ ਇਹ ਵੀ ਕਹਿੰਦੇ ਵੀ ਸਾਤੇ ਸਵੇਰੇ ਕੰਮ ਹੁੰਦਾ ਜਾਂ ਸ਼ਾਮ ਨੂੰ ਹੁੰਦਾ, ਦੁਪਹਿਰ ਨੂੰ ਤਾਂ ਅੱਗੇ ਪੈ ਜਾਂਦੀ ਹੈ।
ਉਹਨੇ ਦੁਪਹਿਰੇ ਨੂੰ ਦੇਖਤਾ ਸੀ ਤੂੰ ਕਿਆ ਕੁਛ ਹੋ ਰਿਹਾ ਯਾਰ।
ਹਾਂ, ਇਹ ਤਾਂ ਵੀ ਚੱਲ ਆਏ ਆ ਵੀ ਲਾਈਟ ਆ ਜਾਂਦੀ ਆ, ਵੀ ਠੰਡਾ ਪਾਣੀ ਪੈ ਜਾਂਦਾ ਏ ਦਿਨ ਚ ਲਾਈਟ ਆ। ਪ੍ਰਧਾਨ ਜੇ ਕਿਤੇ ਲਾਈਟ ਰਾਤ ਦੀ ਵਾਰੀ ਹੋਵੇ ਜਾਂ ਦਿਨ ਦੀ ਹੋਵੇ, ਫੇਰ ਤਾਂ ਔਖਾ ਕੰਮ ਹੋ ਜਵੇ।
ਹੋਰ ਕਿਆ,
ਲਾਉਣੇ ਪੈਣੇ ਆ।
ਲਾਉਣੇ ਪੈਣੇ ਬਾਈ।
ਪਰ ਸਾਡੇ ਆਏ ਆ ਬਾਈ, ਜੇ ਇੱਕ ਵਾਰ ਲੱਗ ਗਏ ਗਾਹਾਂ, ਜੇ ਮੀਂਹ ਪੈਣ ਲੱਗ ਗਏ, ਰੋਜ਼ੇ ਮੀਂਹ ਪਈ ਜਾਂਦਾ ਬਾ ਫੇਰ ਚੱਲ ਪੈਂਦੇ ਆ।
ਹਾਂ, ਪਰ ਇੱਕ ਗੱਲ ਹੈ, ਜੇ ਮੀਂਹ ਨਾ ਪਿਆ 15 ਦਿਨ 20 ਦਿਨ, ਉਹ ਤੋਂ ਬਾਅਦ ਜਿਹਨੇ 15-20 ਦਿਨ ਮੀਂਹ ਪੈਂਦੇ ਲਾ ਦੇਣੇ, ਸਾਡੇ ਨਾਲੇ ਰਲ ਜਾਣਾ ਉਹਨੇ।
ਹਾਂ, ਜਿਹਨੇ ਅੱਜ ਲਾਏ ਜਾਂ ਜਿਹਨੇ 10 ਦਿਨ ਨੂੰ ਲਾਉਣੇ ਆ, ਜੇ ਉਹ ਦਿਨਾਂ 'ਚ ਮੀਂਹ ਪਈ ਗਿਆ ਤਾਂ ਉਹ ਹਰੀ ਚੱਲ ਪੈਂਦੇ ਆ।
ਹੋਰ ਕਿਆ। ਹਾਂ ਹਾਂ ਹਾਂ
ਇਹ ਫਰਕ, ਇਹ ਖੜ ਕੇ ਚੱਲਦੇ ਬਾਈ ਫਿਰ।
ਹਾਂ, ਖੜ ਕੇ ਚੱਲਣਾ, ਫੂਕ ਕੇ ਚੱਲਣਾ ਇਹਨੇ ਤਾਂ, ਉਹਨੇ ਜੜ ਫੜੇ ਆਉਣੀ। ਸਵੇਰ ਦਾ ਸ਼ਾਮ ਦਾ ਬਹੁਤ ਫਰਕ ਰਹਿੰਦਾ ਨੰਦ ਲਾਇਆ ਮੈਂ ਦਾ।
ਬੱਦਲ ਬਾਈ ਵੀ ਹੁੰਦੀ ਹੋਣੀ ਬਾਈ, ਪਤਾ ਨਹੀਂ ਕਿਆ ਗੱਲ ਹੈ। ਹੁਣ ਤਾਂ ਉਹ ਕੰਮ ਹੋਇਆ ਵਾ ਵੀ ਏਸੀ ਵੀ ਫਟਣੇ ਵਾਲਾ ਕੰਮ ਆ।
ਬੱਦਲ ਤਾਂ ਹੁਣ ਹਨੇਰੀ ਹਨੇਰੀ ਬਥੇਰੀ ਆ ਜਾਂਦੀ। ਅੱਜ ਮਸੋ ਹਟਿਆ, ਦੇਖਣ ਜੇ ਚੱਲਦੇ ਤੇ ਮੈਂ ਕਿਹਾ ਤੂੰ ਨਾ ਬਾਬਾ ਚੱਲ, ਲਾਈਟ ਭਜਾ ਦੇਣੀ ਤੇ।
<laughs> ਸਾਨੂੰ ਲਾਈਟ ਚਾਹੀਦੀ, ਲਾਈਟ ਪੂਰੀ ਹੈ, ਚੱਲ ਗਰਮੀ ਵੀ ਸਹਿ ਲੂਗਾ ਬੰਦਾ।
ਹਾਂ ਹਾਂ ਹਾਂ,
ਵੈਸੇ ਮੀਂਹ ਪ੍ਰਧਾਨ ਜੀ ਦੱਸਿਆ ਤਾਂ ਪਿਆ ਨਹੀਂ ਕਿ ਪੈ ਜਾਊਗਾ ਕਿਸੇ ਦਿਨ।
ਦੱਸਿਆ ਵਾ ਇੱਕ ਦਿਨ, ਮੈਂ ਕਿਹਾ ਜੇ ਦੱਸੇ ਵੀ ਵਾਲੇ ਆਸਰਾ ਜਾਂ ਕੱਟ ਲੈਂਦੇ ਹਫਤਾ।
35% ਵਾਲਾ।
ਹਾਂ, 35% ਵਾਲਾ ਪਤਾ ਕੁਛ ਨਹੀਂ ਆਉਂਦੇ ਪੈ 2% ਵਾਲਾ ਵੀ ਜਾਂਦਾ ਹੈ ਨਾ।
ਠੀਕ ਹੈ
ਬਾਕੀ ਰੱਬ ਦਾ ਘਰ ਆ ਭਾਈ।
ਪ੍ਰਧਾਨ। ਹੁਣ ਕਈ ਬੂਟੇ ਇਹੋ ਜਿਹੇ ਆ, ਕੋਈ ਜੰਗਲ 'ਚ ਖੜਾ, ਕੋਈ ਨਹਿਰ 'ਤੇ ਖੜਾ ਹੈ, ਜਿੱਥੇ ਪਾਣੀ ਲੱਗਣਾ ਹੀ ਨਹੀਂ ਹੈਗਾ, ਉਹ ਵੀ ਆਹੀ ਆਸ ਪਰ ਮੀਂਹ ਦੀ। ਪਰ
ਹੋਰ ਕਿਆ, ਹਮਨੇ ਆ ਜਿਹੜੇ ਇੱਕ ਮੁਰਗੇ ਇਹਦੇ ਵਿੱਚ ਫਿਰੇ ਕਰਦੇ ਆ ਨਦੀ ਦੇ ਵਿੱਚ, ਖੇਤਾਂ 'ਚ ਫਿਰਦੇ।
ਜੰਗਲੀ ਹਾਂ ਪਾਣੀ ਨਹੀਂ ਹੈਗਾ।
ਹਾਂ, ਦੇਖ ਲੈ, ਔਰ ਸਲੱਖਣਾ ਦੇ ਜਿੱਥੇ ਮੁਰਗੀ ਫਾਰਮ, ਪਰਸੋਂ ਦੋ ਬੈਠੇ ਤੇ ਬੱਚੇ ਦੇ ਉੱਪਰ ਪਾਣੀ ਪੀਣੇ ਨੂੰ ਬਾਹਰ ਨਿਕਲੇ ਆ।
ਹੂੰ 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 ਉਹੀ ਗੱਲ ਹੈ ਵੀ ਨਦੀਆਂ 'ਚ ਬਾਈ ਰੇਤਾ ਗਰਮ ਹੈ, ਪਾਣੀ ਹੈ ਨਹੀਂ, ਵੀ ਕਈ ਦਰਖਤ ਸੁੱਕ ਰਹੇ ਆ, ਉਹ ਵੀ ਪਾਣੀ ਦੀ ਆਸ ਪਰ ਆ ਵੀ ਪਾਣੀ ਮੀਂਹ ਕਰ ਪਵੇ।
ਹਾਂ, ਮੋਰ ਫਿਰਦੇ ਆ, ਦੇਖ ਲੈ ਖੇਤਾਂ 'ਚ ਆ ਕੇ ਨਦੀ 'ਚ।
ਹੂੰ ਹੂੰ ਐਂ ਤਾਂ ਪ੍ਰਧਾਨ ਜੀ ਕਹਿਣਾ, ਜਿਹੜੇ ਗੰਨੇ ਗੁੰਨੇ ਆ, 4 ਦਿਨ ਇਹਨਾਂ ਨੂੰ ਪਾਣੀ ਨਾ ਲਾਈਏ, ਸੁੱਕ ਜਾਣੇ ਆ।
ਲੈ, ਬਹੁਤ ਔਖਾ ਬਈ ਗੰਨੇ ਦਾ।
ਬੂਟੇ ਬਾਟੇ ਚਾਹੀਦਾ ਮੀਂਹ ਇੱਕ ਦੜੂਕੇਦਾਰ ਪ੍ਰਧਾਨ, ਇੱਕ ਮੀਂਹ ਪੈ ਗਿਆ ਦੜੂਕੇਦਾਰ ਬਾਈ,
ਪੱਕਾ ਪੱਕਾ। ਹਾਂ, ਇੱਕ ਮੀਂਹ ਪੈ ਜਵੇ ਬਸ ਕੰਮ ਖਤਮ।
ਉਹਦੇ 'ਚ ਵੀ ਐਦਾਂ ਫਾਇਦਾ ਹੋ ਜਾਣਾ, ਇੱਕ ਧਰਤੀ ਗਿੱਲੀ ਹੋ ਜਾਣੀ, ਜੇ ਕਿਸੇ ਨੇ ਕੱਦੂ ਵੀ ਕਰਨਾ ਤਾਂ ਛੇਤੀ ਖੇਤ ਭਰ ਜਾਣੇ।
ਹਾਂ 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 ਹਾਂ, ਬਹੁਤ ਧਰਤੀ ਭੁੱਖੀ ਆ ਬਹੁਤ ਅਮਨੇ।
ਹੁਣ ਧਰਤੀ ਭੁੱਖੀ ਹੈ ਪ੍ਰਧਾਨ, ਪਾਣੀ ਤੁਰਦਾ ਨਹੀਂ ਹੈਗਾ।
ਹਾਂ, ਪਾਣੀ ਤੁਰਨਾ ਗਿਆ, ਉਹ ਬਾਹਰ ਦੇਖ ਲੈ ਬੁਲਬੁਲੀਆਂ ਕੱਢਦਾ ਪਾਣੀ ਜਿੱਥੇ ਨੂੰ ਜਾਣਾ,
ਵੀ ਧਰਤੀ ਖਾ ਖਾ ਕੇ ਭੇਜਦੀ ਗਾਹਾਂ।
ਹਾਂ, ਖੜਕਾ ਕਰਦਾ ਪਾਣੀ ਦੇਖ ਲੈ।
ਐਂ ਕਹਿੰਦੇ ਵੀ ਇੱਕ ਮੀਂਹ ਮਿਲ ਗਿਆ, ਸਹਾਰਾ ਮਿਲ ਜਾਣਾ, ਪਾਣੀ ਨੇ ਭੱਜੇ ਨਹੀਂ ਜਾਣਾ।
ਹੋਰ ਕਿਆ।
ਬਾ ਫਿਰ ਪਰ ਉਹਨੇ ਆਪਣੇ ਹੈ ਤਾਂ ਹੈ ਨਹੀਂ ਇੰਨਾ ਧਾਨ ਆਪਣੇ ਏਰੀਏ 'ਚ ਯਾਰ।
ਹਾਂ, ਆਪਣੇ ਤਾਂ ਘੱਟੇ ਆ।
ਵੀ ਮੰਡੀ 'ਚ ਚੱਲ ਬੂਟੇ ਬਾਟੇ ਨਹੀਂ ਹੈਗੇ, ਮੰਡੀ 'ਚ ਹੈਗਾ ਹੈ। ਆਪਣੇ ਏਰੀਏ 'ਚ ਤਾਂ ਧਾਨ ਹੈ ਨਹੀਂ ਉਹ।
ਮੰਡੀ 'ਚ ਵੀ ਹਮਨੇ ਜ਼ਿਆਦਾ ਠੇਕੇ ਵਾਲੀ ਜ਼ਮੀਨ ਆ, ਤਾਂ ਧਾਨ ਉੱਥੇ।
ਵੀ ਐਡਾ ਕੰਮ ਵੀ ਨਹੀਂ ਹੈਗਾ, ਜੇ ਸਾਡੇ ਲੇਬਰ ਆ ਗਈ ਤਾਂ ਸਮਝ ਲਓ 10 ਦਿਨ 'ਚ ਗੁੰਮ ਜਾ ਵੀ ਹੋ ਜਾਣਾ ਸਾਰੀ।
ਹਾਂ, 10-15 ਦਿਨ ਹੱਦ।
ਕਿ ਨਹੀਂ ਜੀ? ਕਿਉਂਕਿ ਹੁਣ ਤੁਹਾਡੇ ਨਿਬੜ ਗਿਆ, ਇੱਧਰ ਨਿਬੜ ਗਿਆ, ਹੋਰ ਕਿਹੜੀ ਹੈ ਨਹੀਂ ਉਹ ਜੀਰੀ।
ਹਾਂ ਹਾਂ, ਜੀਰੀ ਨਹੀਂ ਹੈਗੀ, ਬੂਟਾ ਬਹੁਤ ਹੋ ਗਿਆ।
ਬੂਟਾ ਬਹੁਤ ਹੋ ਗਿਆ। ਚਲੋ ਚੱਲੀ ਜਾਣੇ ਕੰਮ ਤਾਂ ਹੌਲੀ ਹੌਲੀ ਹੁਣ।
ਹੋਰ ਕਿਆ। ਆਸਾਨੀ ਤੇਰਾ ਫਿਰ ਪੈਪ ਕੱਢਤੀ ਜੀ ਪਰਸੋਂ।
ਕਿਹੜੀ ਪੈਪ?
ਆ ਗੱਬੇ ਦੇ।
ਆਹ ਸਾਹਨ ਆ ਲਿਆ ਬਾਈ।
ਸਾਹਨ ਵਾਲੇ ਅੰਬ ਖਾ ਗਿਆ ਉਹਦੇ ਸਾਰੇ।
ਛੋਟਾ ਅੰਬ।
ਅੰਬ ਖਾ ਗਿਆ, ਵਿੱਚੇ ਸਾਲਾ ਅੰਬੀਆਂ ਖਾ ਗਿਆ।
ਆ ਜਿਹੜਾ ਮੇਰਾ ਨਾਮ ਆਦਾ। ਇਹ ਕਿਹੜਾ ਆ ਲਿਆ?
ਜਿਹੜਾ ਢਿੱਡ ਵਾਲਾ ਪਿੰਡ ਫਿਰਦਾ, ਇੱਕ ਪਾਸੇ ਘੈਂਗਾ ਜਿਹਾ ਕੱਢਿਆ ਹੋਇਆ।
ਕਾਲਾ ਜਿਹਾ ਕਿ ਪੂਰਾ?
ਪੂਰਾ ਜਿਹਾ ਸਿੰਗਾਂ ਵਾਲਾ। ਉਹ ਖਾ ਗਿਆ। ਆਹ ਲੀਚੀ ਦਾ ਬੂਟਾ ਖਾ ਗਿਆ ਸਾਲਾ ਉੱਪਰ ਤੇ ਸਾਰੇ।
ਦੱਸ ਇਹਨੂੰ ਕਿਆ ਮਿਲਦਾ ਹੈ?
ਦੇਖ ਲੈ ਤੂੰ।
ਇਹ ਇੱਧਰਲੇ ਇਲਾਕੇ 'ਚ ਕਿਵੇਂ ਆ ਗਿਆ ਭੁੱਲੇ ਭਟਕਿਆ?
ਰੱਬ ਜਾਣੇ, ਉੱਥੇ ਲੰਘ ਕੇ ਆਇਆ, ਆ ਗਿਆ। ਮੇਰੇ ਆਉਂਦੇ ਨੂੰ ਪਾਣੀ ਪੀ ਕੇ ਇਹਨੂੰ ਖਾ ਕੇ ਹਟਿਆ ਗਾ। ਦੇਖ ਲੈ।
5 ਮਿੰਟ ਦਾ ਫਰਕ ਪੈ ਗਿਆ।
ਹਾਂ, 5 ਵੀ ਨਹੀਂ, 2 ਮਿੰਟ ਦੇ ਫਰਕ ਮੈਂ ਉੱਥੇ ਮੋਟਰਸਾਈਕਲ ਹੀ ਆਉਂਦਾ ਵਿੱਚ ਨੂੰ ਖੇਤ ਦੇ।
ਐਂ ਤਾਂ ਹੁਣ ਪ੍ਰਧਾਨ ਜੱਗੇ ਦੇ ਲੇਬਰ ਆਈ ਹੈ। ਪੜਦੇ ਤਾਂ ਹੈਗੇ, ਥੋੜੀ ਗਰਮੀ ਬਹੁਤ ਆ, ਮੈਂ ਤਾਂ ਐਂ ਦੇਖਦਾ।
ਆਹ ਲੇਬਰ ਵੀ ਕਿਆ ਕਰੂ ਹਮਨੇ।
ਐ ਤਾਂ ਬੰਦੇ ਹੀ ਐ।
ਬੰਦੇ।
ਹੁਣ ਆਪਣੇ ਦੇਖ ਲਓ, ਜੇ ਕੱਦੂ ਮਾ ਆਪਣੇ ਸਮਝ ਲਓ ਪ੍ਰਧਾਨ ਵੀ ਕਿਤੇ ਤੱਗੀ ਰਹਿ ਜਵੇ, ਤੱਗੀ ਬਸ ਕਰਾ ਦਿੰਦੀ ਹੈ।
ਹੋਰ ਕਿਆ। ਆ ਮੈਂ ਕੱਲ ਦਾ ਸਾਫ਼ ਕਰਦਾ ਕਰਦਾ ਹੁਣ ਸਾਫ਼ ਕਰਿਆ।
ਉਹੀ ਕਹਿੰਦਾ।
ਹਾਂ।
ਚਲੋ ਹੁਣ ਇੱਕ ਬਾਈ ਦਿਨ ਵੀ ਬਹੁਤ ਬੜੇ ਆ, ਸ਼ਾਮ ਤੱਕ ਸੂਰਜ ਜਾਂਦਾ ਹੀ ਨਹੀਂ ਹੈਗਾ।
ਨਹੀਂ ਜਾਂਦਾ ਹੈਗਾ।
6-7 ਵਜੇ ਤੱਕ ਹੀ ਖੜਾ ਰਹਿੰਦਾ।
ਹੋਰ ਕਿਆ।
ਪ੍ਰਧਾਨ ਗਰਮੀ ਹੁਣ ਕਿਆ ਬਣੂਗਾ, ਇੱਕਣੀ ਨਿਕਲੀ ਜਾਣੀ ਇਹ।
ਹਾਂ, ਗਰਮੀ ਇੱਕਣੀ ਹਮਨੇ ਏਸੀ ਵੀ ਜ਼ਿਆਦਾ ਹੋ ਗਿਆ, ਆਪਾਂ ਵੀ ਸਹੂਲਤਾਂ ਭਾਲਦੇ ਆ।
ਬਾਕੀ ਆ ਦੇਖ ਲਓ ਬਾਈ, ਇਹਨਾਂ ਆਉਣ ਦੀ ਲੋੜ ਨਹੀਂ ਹੈਗੀ।
ਲੈ ਹੋਰ ਕਿਆ।
ਆਪਣੇ ਆਪੇ ਪਾਣੀ ਛਾਲਾਂ ਮਾਰਦਾ ਸੀ। ਏਸੀ ਜੇ ਅੰਦਰ ਜਿੰਨਾ ਠੰਡ ਕਰਦੇ, ਉਨੀ ਅੱਗ ਕੱਢਦੇ ਬਾਹਰ।
ਹਾਂ, ਬਾਕੀ ਪਲਾਉ ਮਾਰੇ ਦਾ ਮਨੇ ਹੈਗਾ ਫਾਇਦਾ, ਗੋਡੇ ਗੋਡੇ ਲੱਤ ਜਾਂਦੀ।
ਵਿੱਚ ਕੱਦੂ ਨਹੀਂ ਦਾ ਹੋਣਾ ਬਾਈ।
ਨਾ ਨਾ, ਕੱਦੂ ਜੇ ਟਰੈਕਟਰ ਕਿਤੇ ਗੱਭੇ ਫਸ ਜਾਂਦਾ, ਕਿਸੇ ਨੇ ਕੱਢਣਾ ਨਹੀਂ ਦਾ।
ਟਰੈਕਟਰ ਤੇ ਆਏ ਬਾਈ, ਕੱਦੂ ਹੋ ਵੀ ਜਾਣਾ ਤਾਂ ਕਿਤੇ ਉੱਚਾ ਲੱਗ ਜੇ ਕਰਨਾ ਤਾਂ ਕਿਤੇ ਉਹਨੇ ਵਿੱਚ ਵੜ ਜੇ ਕਰਨਾ ਤਾਂ ਵੀ ਖੇਤ ਫੇਰ ਉੱਚਾ ਨੀਵਾਂ ਹੋ ਜਾਣਾ ਤਾਂ।
ਹਾਂ, ਬਾਈ ਨੇ ਪਹਿਲਾਂ ਸਾਨੂੰ ਦੱਸਤਾ ਇੱਕ ਨੇ ਕਮੈਂਟ ਵਾਲੇ ਨੇ ਵੀ ਕੱਦੂ ਨਹੀਂ ਹੋਣਾ, ਟਰੈਕਟਰ ਨਾਲ ਵੜਦੇ ਵਿੱਚ ਕਿਤੇ।
ਉਹੀ ਕੰਮ ਹੋ ਗਿਆ, ਵਧੀਆ ਰਿਹਾ। ਕੱਦੂ ਹੋਣਾ ਵੀ ਨਹੀਂ ਤਾਂ ਪ੍ਰਧਾਨ।
ਉਹਦੇ ਕਹਿਣਾ ਸੁਹਾਗੇ ਨੇ ਫਾਂਟਾਂ ਜਿਹੀਆਂ ਛੱਡਤੀਆਂ।
ਉਹ ਉੱਥੇ ਮਾੜਾ ਜਿਹਾ।
ਇਹਦੇ ਗੱਲ ਕਰ ਦਿੰਦਾ ਮੈਂ, ਫੋੜਾ ਪਿਆ।
ਅੱਛਾ।
ਹਾਂ।
ਲੋਟ ਆ ਜਾਂਦਾ?
ਹਾਂ ਹਾਂ, ਲੋਟੇ ਆਉਣੇ। ਬਾਕੀ ਬੈਠ ਜਾਣਾ।
ਬੈਠ ਜਾਣਾ।
ਭਈਆਂ ਨੇ ਵੀ ਫਿਰਨਾ ਹਲੇ।
ਭਈਆਂ ਨੇ ਵੀ ਫਿਰਨਾ, ਇਹ ਪੈੜ ਪਰ ਪੈੜ ਧਰ ਕੇ ਤੁਰਦੇ, ਉਹ ਵੀ ਤਾਂ ਹੀ ਲੱਗਦੇ ਆ ਬਾਈ।
ਹੋਰ ਕਿਆ।
ਉਹਨੇ ਵਿੱਚ ਹੀ ਇਹਨੂੰ ਠੰਡੀ ਜਿਹੀ ਹਵਾ ਆਉਂਦੀ ਵੀ ਹੈ, ਬੁੱਲਾ ਆ।
ਹਮਨੇ ਉੱਥੇ ਸੋਨੀ ਦਾ ਬਹੁਤ ਠੰਡੀ ਹਵਾ ਆਉਂਦੀ ਹੈ ਨਾ।
ਬੂਟੇ ਨੂੰ ਪਾਣੀ ਲਾਇਆ ਪਿਆ ਏ।
ਹਾਂ।
ਆਹੇ ਦਾ ਮੰਡੀ 'ਚ ਗੱਲ ਮੈਂ ਜੱਗੇ ਦੇ ਖੇਤ ਵਾਹੁਣ ਗਿਆ ਏ।
ਹਾਂ।
ਮੋਟਰਸਾਈਕਲ ਪਰ, ਜਿੱਥੇ ਬੂਟੇ ਆਏ ਕਰੇ, ਉੱਥੇ ਮੋਟਰਸਾਈਕਲ ਪਰ ਸਾਹ ਆਏ ਕਰੇ, ਜਿੱਥੇ ਫੇਰ ਧੁੱਪ ਆਏ ਕਰੇ, ਅੱਗ ਪਈ ਕਰੇ।
ਇੱਕ ਗੱਲ ਆ, ਆਪਣੇ ਬੁੱਢੇ ਭੋਰੇ ਤੇ ਜਦ ਹਰਪ੍ਰੀਤ ਰਾਂ ਦੇ ਤੁਰਦੇ ਆ ਨਾ, ਥੱਲੇ ਨੂੰ ਆਉਂਦੇ ਆ, ਉੱਥੇ ਠੰਡੀ ਹਵਾ।
ਠੰਡਾ ਹੋ ਜਾਂਦਾ।
ਆਪਣਾ ਏਰੀਆ।
ਪਰ ਆਪਾਂ ਤਾਂ ਫੇਰ ਵੀ ਠੀਕ ਹੈ, ਜਿੱਕਣਾ ਸ਼ਹਿਰ ਰੋਪੜ ਹੈ, ਦਿੱਲੀ ਸ਼ਹਿਰ, ਉੱਥੇ ਤਾਂ ਅੱਗ ਪੈਂਦੀ ਹੋਣੀ ਹੈ।
ਬਾਈ ਦੇਖ ਲੈ।
ਇੱਕ ਛੋਟੇ ਛੋਟੇ ਜਿਹੇ ਮਕਾਨ, ਨਾ ਵਿਹੜੇ ਵਿਚਾਰੇ।
ਬਾਕੀ ਹਰੇਕ ਇਲਾਕਾ ਕਹਿੰਦਾ ਆ ਕੇ, ਜਿਹੜਾ ਰਿਸ਼ਤੇਦਾਰ ਵੀ ਆ ਜਾਊਗਾ ਵੀ ਤੁਹਾਡੇ ਬਹੁਤ ਦਰਖਤ ਹੈ, ਠੰਡੀ ਹਵਾ। ਫਾਇਦਾ ਵੀ ਆ ਸਾਨੂੰ ਭਾਈ।
ਇਹ ਤਾਂ ਹੈ। ਪਰ ਜਗ੍ਹਾ ਹੁਣ ਸ਼ਹਿਰ ਮਾ ਤਾਂ ਏਸੀ ਬਗੈਰ ਰਹਿ ਨਹੀਂ ਸਕਦੇ ਉਹ।
ਏਸੀ ਦੇ ਇੱਕ ਹੀ ਘਰ 'ਚ ਮੈਂ ਕਹਿੰਦਾ ਚਾਰ ਚਾਰ ਹੋਣੇ, ਚਾਰ ਚਾਰ ਹੀ ਚੱਲਦੇ ਆ।
ਹਲੇ ਪਿੰਡਾਂ 'ਚ ਘੱਟ ਹੈ, ਸ਼ਹਿਰਾਂ ਸ਼ੂਰਾਂ 'ਚ ਜ਼ਿਆਦਾ ਹੈ।
ਹੋਰ ਕਿਆ।
ਚਲੋ ਬਾਕੀ ਬਾਈ ਚੱਲਦਾ ਕੰਮ ਮਾਰੋ ਮਾਰ, ਕਿਸੇ ਦੇ ਪਨੀਰੀ ਲਾਉਣ ਜੋਗੀ ਹੋ ਗਈ, ਕਿਸੇ ਦੀ ਹਲੇ ਤਿਆਰ ਹੋ ਰਹੀ ਹੈ।
ਹਾਂ।
ਪ੍ਰਧਾਨ ਬੀਜ ਵੀ ਹੋ ਰਹੀਆਂ ਏ ਪਨੀਰੀਆਂ, ਦੇਖ ਲੈ।
ਹੋਰ ਕਿਆ।
26 ਹਲੇ ਵੀ ਬੀਜੀ ਜਾਂਦੇ ਆ।
ਹਾਂ ਹਾਂ, ਆਪਣੇ 26 ਵਾਲੀ ਬਹੁਤ ਝਾੜ ਦਿੰਦੀ ਜਿਹੜੀ ਲੇਟ ਲਾਉਂਦੇ ਆ।
ਅੱਛਾ।
ਮੈਂ ਤਾਂ ਇੱਕ ਜਵੀ ਯਾਰ ਮੱਕੀ ਕਰਕੇ ਚੱਲ ਪੰਗਾ ਲੈ ਲੈਂਦਾ ਵੀ ਚੱਲ ਉਹ ਚੋਂ ਚਾਰ ਪੈਸੇ ਬਚ ਜਾਂਦੇ, ਕੰਮ ਵੀ ਕੋਈ ਹੈ ਨਹੀਂ, ਹੋਰ ਕਰੀਏ ਕਿਆ।
ਐਂ ਤਾਂ ਜਿੱਕਣਾ ਉਹ ਬਾਈ ਸਾਹਮਣੇ ਦੇਖੋ ਮੱਕੀ ਖੜੀ ਆ, ਉਹ ਮੱਕੀ ਹਲੇ ਵੱਢ ਹੋਣੀ ਹੈ, ਉਤੇ ਬਾਅਦ ਮਾ ਬੀਜ, ਉਹਦੀ ਪਨੀਰੀ ਹਲੇ ਬੀਜੀ ਹੋਣੀ ਪ੍ਰਧਾਨ ਜੀ।
ਹਾਂ, ਉਹਨੇ ਬੀਜੀ ਵੀ ਆ।
ਕਿ ਨਹੀਂ?
ਆ ਕਰ ਦੇਣੀ ਉਹਨੇ 5-7 ਦਿਨ ਚ ਖਾਲੀ, 10 ਕਿੱਲੇ ਆ ਉਹ।
ਬਾਕੀ ਚੱਲੂ ਬਾਈ ਘਰਾੜ ਫਿਰ ਸਾਡੇ ਵੀ। ਪਨੀਰੀ ਅਸੀਂ ਵੀ ਬੀਜੀ ਦੀ 3.5 4 ਕਿੱਲਿਆਂ ਦੇ ਵਿੱਚੇ ਜਸਵੀਰ ਬਾਈ ਦੀ। ਉਹ ਹਾਲੀ ਸਿੱਧੀ ਜੰਮੀ ਪ੍ਰਧਾਨ ਐਤਕੀ।
ਉਹ
ਹਾਂ, ਸਿੱਧੀ ਬਾਈ। ਮੈਂ ਇੱਕ ਹੋਰ ਵੀ ਦੇਖੀ ਹੈ ਨੈਟ 'ਤੇ ਬਾਈ ਵੀ ਕਿਸੇ ਨੇ ਬੀਜੀ ਵੀ ਹੈ, ਕਹਿੰਦਾ ਵੀ ਐਤਕੀ ਪਨੀਰੀਆਂ ਬਿਰਲੀਆਂ ਜੰਮੀਆਂ।
ਹਾਂ, ਉਹਨੇ ਮੈਂ ਇੱਕ ਹੋਰ ਵੀ ਦੇਖਿਆ
ਵੀ ਜਿੱਕਣਾ ਬੀਜ ਪਟਾਸ ਜ਼ਿਆਦਾ ਹੈ।
ਹਾਂ, ਪਨੀਰੀ ਥੱਲੇ ਵੀ ਬਹੁਤ ਆ ਗਈ ਉਦੋਂ, ਤੁਸੀਂ ਪੰਜੀ ਬਹੁਤ ਉਹਦੇ ਗੱਲ ਫੇਰਤੀ ਹੈ ਨਾ।
ਪਰ ਹੁਣ ਤਾਂ ਪ੍ਰਧਾਨ ਐਂ ਲੱਗਦਾ ਵੀ ਭਰ ਗਿਆ ਖੇਤ, ਪਰ ਐਂ ਸਿੱਧੀ ਹੈਗੀ ਤੀ।
ਹਾਂ, ਪਰ ਐ ਵੀ ਡੱਕਾ ਵਾ ਮੋਟਾ ਹੋਊਗਾ, ਮਰਨਾ ਕੋਈ ਨਹੀਂ ਹੈਗਾ।
ਪ੍ਰਧਾਨੀ ਕਾਏ ਆ ਯਾਰ, ਬੀਜ ਭਿਓਏ ਨਾ ਕਿਲੋ 2 ਕਿਲੋ ਤੋਂ ਉੱਪਰੇ ਤੈਰਦਾ ਤਾਂ ਉਹ ਪਟਾਸ ਹੈ ਜਿਹੜੀ ਵਿੱਚ ਗਿਰੀ ਆ, ਉਹ ਜੰਮੀ ਨਹੀਂ ਹੈਗੀ, ਸੁੱਕ ਗਈ।
ਹੂੰ ਹੂੰ ਹੂੰ
ਸਮਝ ਗਿਆ? ਗਿਰੀ ਤਾਂ ਵਿੱਚੇ ਖੇਤ ਦੇ, ਬਾਹਰ ਕੱਢੀ ਨਹੀਂ ਹੈਗੀ।
ਵਿੱਚੇ ਹੋਰ ਕੀ।
ਉਹ ਚੀਜ਼ ਦਾ ਵੀ ਫਰਕ ਹੈ।
ਹਾਂ ਹਾਂ,
ਲੈ ਵੀ ਪ੍ਰਧਾਨ, ਚੱਲੀਏ ਫਿਰ ਘਰ ਨੂੰ।
ਹਾਂ, ਉਹਨੇ ਜਾਣਾ ਹੀ ਪੈਣਾ ਭਾਈ ਹੁਣ। ਪੂਸ ਪਾਸ ਐਤਕੀ ਹੈ ਨਹੀਂ, ਸਾਫ ਹੀ ਆ।
ਹਾਂ, ਹੈ ਨਹੀਂ।
ਹਾਂ, ਬੰਦੂਖਾਂ ਕੱਢਣੀਆਂ ਤਾਂ ਮੈਂ ਕੱਢਤੀਆਂ ਡੋਲ ਪਰ।
ਪ੍ਰਧਾਨ, ਉਹ ਤਾਂ ਨਹੀਂ ਹੈਗੇ ਜਿੱਕਣਾ ਮੱਛਰਦਾਨੀ ਦੇ ਕੇ ਕੱਢੇ ਕਰਦੇ ਤੇ?
ਨਹੀਂ, ਉਹ ਨਹੀਂ ਹੈਗਾ ਉਹਨੇ।
ਹਾਂ, ਕੋਈ ਕਰਦਾ ਪਲਵਾਨੇ ਲੋਟ।
ਹਾਂ, ਉਹਨੇ ਮੈਂ ਕਹਿੰਦਾ ਹੋਰ ਕੰਮ ਕਰੇ ਯਾਰ, ਵਾਹ ਕੇ ਇਹਨੂੰ ਚੰਗੀ ਤਰ੍ਹਾਂ ਸੁੱਕੇ 'ਚ ਪਾਣੀ ਛੱਡ ਦੇਵੇ।
ਹਾਂ ਹਾਂ, ਠੀਕ ਹੈ,
ਹਾਂ, ਪਾਣੀ ਵੀ ਚਲੋ ਇਹਨਾਂ ਖਾਂਦਾ ਨਹੀਂ ਹੈਗਾ, ਮੈਂ ਦੇਖਿਆ ਸੁਹਾਗਾ ਦੋ ਵਾਰੀ ਕਰਕੇ ਮਾਰਦੇ।
ਬਸ। ਅੱਛਾ, ਹਲਾਂ ਕੇ ਵਾਹ ਕੇ ਦੂਰਾ ਸੁਹਾਗਾ ਮਾਰ ਦੇ, ਸੁੱਕੇ 'ਚ ਵਾਹ ਕੇ ਦੂਰਾ ਸੁਹਾਗਾ, ਖਤਮ ਕੰਮ।
ਮੈਂ ਵੀ ਦੋ। ਹਾਂ, ਹੋਰ ਕਿਆ। ਹੁਣ ਤਾਂ ਝੱਲੀਆਂ ਦੋ ਜਾਣੇ ਆ, ਉਹ ਪਲਾਉ ਮਾਰ ਦਿੰਦੇ ਆ, 2-3 ਦਿਨ ਪਹਿਲਾਂ ਲਾਉਣੇ ਤੇ ਧਾਨਾਂ ਦੇ ਤੇ ਉੱਕਣੀ ਜੜ ਦਿੰਦੇ।
ਹੂੰ ਹੂੰ, ਉਹ ਵੀ ਠੀਕ ਹੈ।
ਹਾਂ,
ਤਜਰਬਾ ਹੋ ਜਾਂਦਾ ਪ੍ਰਧਾਨ ਜੀ ਫਿਰ ਰੁਕਣਾ ਹੀ।
ਹੋਰ ਕਿਆ।
ਉਹ ਬੰਦੂਖਾਂ ਲਾਈਆਂ ਬਾਈ ਕੁੱਤਿਆਂ ਦੇ ਪ੍ਰਧਾਨ ਨੇ।
ਲਾ ਲੈਣੇ, ਉਹਦੇ ਭਰੀ ਪਈ ਅੱਜ ਇੱਥੇ।
ਹੈਂ?
ਉਹਦੇ ਨਾਲ ਨਾਲ ਝੀਂਗਾ ਰੱਖਣੀਆਂ ਗੰਨੇ ਦੇ ਵਿੱਚ ਵੀ ਲਿਫਾਫੇ ਨੂੰ ਕੁੱਤੇ ਨਾ ਲੰਘਣ। ਬਸ ਨੀਲ ਗਊਆਂ ਦੀ ਪੰਗਾ ਬਣੇ।
ਕੁੱਤੇ ਕਾਤੇ ਤਾਂ ਫਿਰ ਵੀ ਕੁਛ ਨਹੀਂ ਕਹਿੰਦੇ।
ਹਾਂ, ਕੁੱਤੇ ਫੇਰ ਨਹੀਂ ਕਹਿੰਦੇ, ਨੀਲ ਗਊਆਂ ਜਾਂ 10 ਜੇ ਭੱਜਦੀਆਂ ਨਾ, ਬਸ ਫਿਰ ਤਾਂ ਕਹਿੰਦੀਆਂ ਵੀ ਕਿੱਲੇ ਦੀ ਅੱਧੇ ਸੁਹਾਗੇ ਜਿੰਨੇ ਫੰਡ ਲੈ ਜਾਣਗੇ।
10 ਗਾਇਆਂ ਇਕੱਠੀਆਂ ਲੰਘਣੀਆਂ ਜਿੱਥੇ ਨੂੰ ਬਾਈ, ਫਰਕ ਤਾਂ ਹੈਗਾ ਹੀ ਹੈ।
ਹੋਰ ਕਿਆ।
ਹਾਂ ਬਾਈ, ਚੱਲੀਏ ਘਰ ਨੂੰ ਹੁਣ, ਗਰਮੀ ਨੇ ਕਰਾਈ ਵੀ ਬੱਸ। ਸਾਡਾ ਗਿਆ ਕੰਮ ਮੁੱਕ।
ਅਮਨੇ, ਤੈਨੂੰ ਗਰਮੀ ਬਹੁਤ ਹੈ, ਤੂੰ ਏਸੀ ਲਾਉਣਾ?
ਹਾਂ।
ਹੈਂ, ਜ਼ਿਆਦਾ ਲਾਉਂਦਾ ਹੋਣਾ।
ਨਹੀਂ।
ਗਰਮੀ ਦਾ ਆਹੀ ਲੱਛਣ ਆ ਤੇਰੇ।
ਗਰਮੀ ਦਾ ਪ੍ਰਧਾਨ ਤੈਨੂੰ ਵੀ ਹੈਗੀ ਐ।
ਨਹੀਂ, ਮੈਨੂੰ ਇੰਨੀ ਗਰਮੀ ਨਹੀਂ ਹੈਗੀ ਅਮਨੇ। ਨਹੀਂ, ਮੈਨੂੰ ਗਰਮੀ ਨਹੀਂ, ਤੈਨੂੰ ਗਰਮੀ ਬਹੁਤ ਆਉਂਦੀ ਹੈ। ਏਸੀ ਜਿਹੜਾ ਬੰਦਾ ਜ਼ਿਆਦਾ ਉਹ ਕਰਦਾ, ਸਮਝ ਲੈ ਏਸੀ 'ਚ ਪੈਂਦਾ, ਜ਼ਿਆਦਾ ਗਰਮੀ ਮੰਨਦਾ।
ਆਹ ਦੇਖੋ ਬਾਈ। ਗਰਮੀ ਤੁਹਾਡੀ ਕਹਿੰਦਾ ਸਾਲੀ ਸਾਨੂੰ ਵੀ ਬਹੁਤ ਆਉਂਦੀ, ਨਾਲ ਅਸੀਂ ਸਾਰੀ ਦਿਹਾੜੀ ਕਹਿੰਦਾ ਉੱਥੇ ਧੁੱਪੇ 'ਚ ਰਹਿੰਦੇ ਆ। ਮਹਾਂ ਬਾਈ ਦਿਨੇ ਆ ਇਹ ਤਾਂ, ਜਿਹੜੇ ਇਹ ਦਿਨਾਂ 'ਚ ਤਾਂ ਆਉਣੀ ਓ ਆ, ਹੁਣ ਨਾ ਆਈ ਤਾਂ ਕਦ ਆਈ।
ਪਰ ਜੇ ਗਰਮੀ ਆਵੇ, ਹਵਾ ਵੀ ਠੰਡੀ ਲੱਗਦੀ ਹੈ।
ਹਾਂ, ਸਰੀਰ ਠੰਡਾ ਹੋ ਜਾਂਦਾ, ਮੋਟਰਸਾਈਕਲ ਤੇ ਜਾਂਦੇ ਨੂੰ ਫਰਕ ਤਾਂ ਹੈਗਾ ਹੈ। ਚੱਲ ਬਾਈ ਚੱਲੀਏ।
ਹੋਰ ਕਿਆ ਨੇ, ਚੱਲ ਚੱਲੇ, ਮੈਂ ਵੀ ਰੋਪੜ ਨੂੰ ਜਾਣਾ।